ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਵਾਰਨਾ ਕਿਉਂ ਪਿਆ ਪਰਿਵਾਰ ਆਪਣਾ? ਕਿਉਂ ਇੰਨੇ ਤਸੀਹੇ ਨੇ ਜਿਹੜੇ ਬੱਚਿਆਂ ਨੂੰ ਝੱਲਣੇ ਪਏ, ਸਾਹਿਬਜ਼ਾਦਿਆਂ ਨੂੰ ਝੱਲਣੇ ਪਏ? ਆਪਾਂ ਆਖ ਦਿੰਦੇ ਹਾਂ ਵੀ ਪੰਥ ਦੇ ਉੱਤੋਂ ਮਹਾਰਾਜ ਨੇ ਆਪਣਾ ਪਰਿਵਾਰ ਵਾਰ ਦਿੱਤਾ, ਸਰਬੰਸ ਦਾਨ ਕਰ ਦਿੱਤਾ। ਤੇ ਗੁਰੂ ਰੂਪ ਸਾਧ ਸੰਗਤ ਜੀ, ਇਹ ਜਿਹੜੀ ਗੱਲ ਹੈ ਚੱਲੀ ਕਿੱਥੋਂ? ਜਦੋਂ ਨਦੌਣ ਦੀ ਜੰਗ ਹੋਈ ਆ, ਉਸ ਵਕਤ ਪਹਾੜੀ ਰਾਜੇ ਸੀ ਜਿਹੜੇ, ਉਹ ਗੁਰੂ ਸਾਹਿਬ ਦੇ ਨਾਲ ਲੱਗ ਕੇ ਲੜੇ ਸੀ। ਗੁਰੂ ਸਾਹਿਬ ਦਾ ਸਾਥ ਦਿੱਤਾ ਸੀ ਪਹਾੜੀ ਰਾਜਿਆਂ ਨੇ ਤੇ ਔਰੰਗਜ਼ੇਬ ਦੇ ਵਿਰੁੱਧ ਲੜੇ ਸੀ ਪਹਾੜੀ ਰਾਜੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਵਿੱਚ। ਤੇ ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਇਹ ਗੱਲ ਦੀ ਸ਼ਹੀਦੀਆਂ ਦੀ ਸ਼ੁਰੂਆਤ ਅਨੰਦਪੁਰ ਸਾਹਿਬ ਨੂੰ ਘੇਰਾ ਕਿਉਂ ਪਿਆ? ਉਹ ਸਾਡੇ ਕਾਰਨ ਪਿਆ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਕਲਗੀਧਰ ਨੇ ਛਕਾਇਆ ਤੇ ਪਹਾੜੀ ਰਾਜੇ ਆਏ ਇਕੱਠੇ ਹੋ ਕੇ, ਕਹਿੰਦੇ ਵੀ ਅਸੀਂ ਵੀ ਅੰਮ੍ਰਿਤ ਛਕਣਾ ਹੈ। ਮਹਾਰਾਜ ਕਹਿੰਦੇ ਛਕੋ, ਲੱਗੋ ਲਾਈਨ ਦੇ ਵਿੱਚ। ਤੇ ਪਹਾੜੀ ਰਾਜੇ ਕਹਿੰਦੇ ਵੀ ਅਸੀਂ ਇਹਨਾਂ ਗਰੀਬੜਿਆਂ ਦੇ ਨਾਲ, ਨੀਚਾਂ ਦੇ ਨਾਲ ਅੰਮ੍ਰਿਤ ਛਕਾਂਗੇ, ਇਹਨਾਂ ਦਾ ਬਾਟਾ ਅਸੀਂ ਆਪਣੇ ਮੁਖ ਨੂੰ ਲਾਵਾਂਗੇ। ਨਹੀਂ ਮਹਾਰਾਜ, ਤੁਸੀਂ ਕਿਰਪਾ ਕਰੋ, ਸਾਡਾ ਬਾਟਾ ਹੈ ਜਿਹੜਾ ਉਸ ਨੂੰ ਅਲੱਗ ਕਰ ਦੇਵੋ। ਤੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਵੀ ਜੇ ਅੰਮ੍ਰਿਤ ਛਕਣਾ ਹੈ ਤਾਂ ਬਾਟਾ ਇੱਕੋ ਹੋਵੇਗਾ ਤੇ ਇੱਕੋ ਲਾਈਨ ਦੇ ਵਿੱਚ ਖੜ ਕੇ ਛਕਣਾ ਪਵੇਗਾ। ਤੇ ਪਹਾੜੀ ਰਾਜੇ ਕਹਿੰਦੇ ਮਹਾਰਾਜ ਫਿਰ ਅਸੀਂ ਤੁਹਾਡਾ ਸਾਥ ਨਹੀਂ ਦੇਵਾਂਗੇ। ਮਹਾਰਾਜ ਕਹਿੰਦੇ ਜਾਓ, ਨਹੀਂ ਦਿੰਦੇ ਨਾ ਸਹੀ, ਇਹਨਾਂ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ। ਸਾਰੀਆਂ ਜਾਤਾਂ ਦੇ ਨਾਮ ਲਏ ਸਤਿਗੁਰ ਨੇ, ਸੈਣੀ ਸੁਨਿਆਰੇ ਸਾਰਿਆਂ ਦੇ ਨਾਂ ਲਏ। ਜੱਟ ਬੂਟ ਕਹੇ ਜਗ ਮਾਹੇ, ਇਨਹੀ ਕੋ ਸਰਦਾਰ ਬਣਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਮਹਾਰਾਜ ਨੇ ਸਾਰੀਆਂ ਜਾਤਾਂ ਦਾ ਨਾਂ ਲੈ ਕੇ ਆਖਿਆ, ਕਹਿੰਦੇ ਇਹਨਾਂ ਗਰੀਬ ਸਿੱਖਾਂ ਨੂੰ ਸਰਦਾਰੀ ਦੇਣੀ ਆ ਮੈਂ।
ਤੇ ਗੁਰੂ ਰੂਪ ਸਾਧ ਸੰਗਤ ਜੀ, ਆ ਇੱਕ YouTube ਦੇ ਉੱਤੇ ਪੱਗਾਂ ਬੰਨੀਆਂ ਹੋਈਆਂ ਅੱਠ ਦਸ ਸਿੱਖਾਂ ਦੇ ਪਰਿਵਾਰਾਂ ਦੇ ਬੰਦੇ ਉਹ ਜੀਸੂ ਮਸੀਹ ਦਾ ਮਨਾ ਰਹੇ ਨੇ, ਨੱਚ ਰਹੇ ਨੇ ਉਹ ਆਹ ਦਿਨਾਂ ਦੇ ਵਿੱਚ। ਦੇਖੋ, ਸਾਰੇ ਧਰਮਾਂ ਨੂੰ ਆਜ਼ਾਦੀ ਹੈ ਆਪਦੇ ਇਸ਼ਟ ਦਾ ਗੁਰਪੁਰਬ ਮਨਾਉਣ ਦੀ, ਜਨਮ ਦਿਨ ਮਨਾਉਣ ਦੀ ਆਜ਼ਾਦੀ ਸਾਰਿਆਂ ਨੂੰ ਆ। ਮਹਾਰਾਜ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਨੇ ਇਹ ਹੱਕ ਸਾਰਿਆਂ ਨੂੰ ਦਿੱਤਾ ਹੈ। ਪਰ ਦੁਨੀਆ ਦੇ ਵਿੱਚ ਜੇ ਦੇਖਿਆ ਜਾਵੇ, ਸਿੱਖਾਂ ਦੇ ਵਾਸਤੇ ਤਾਂ ਆਹ ਢਾਈ ਸੌ ਕਿਲੋਮੀਟਰ ਦਾ ਜਿਹੜਾ ਏਰੀਆ ਹੈ, ਇਹੀ ਸਿੱਖਾਂ ਦਾ ਹੱਕ ਹੈ। ਜੇ ਇਹਦੇ ਵਿੱਚ ਵੀ ਸਿੱਖ ਪੰਥ ਦਾ ਦੀਆਂ ਗੂੰਜਾਂ ਨਹੀਂ ਪੈਣਗੀਆਂ, ਸਿੱਖ ਪੰਥ ਦੇ ਹੱਥ ਚੋਂ ਜੇ ਇਹ ਵੀ ਚਲਿਆ ਗਿਆ, ਤਾਂ ਦੁਨੀਆ ਦੇ ਵਿੱਚ ਸਾਡੇ ਕੋਲ ਕੋਈ ਜਗ੍ਹਾ ਨਹੀਂ। ਇਸ ਧਰਤੀ ਦੇ ਵਾਸਤੇ ਲੱਖਾਂ ਕੁਰਬਾਨੀਆਂ ਕੀਤੀਆਂ ਨੇ ਸਿੱਖਾਂ ਨੇ, ਤੇ ਅੱਜ ਗੁਰੂ ਗੋਬਿੰਦ ਸਿੰਘ ਦੀ ਗੋਦ ਛੱਡ ਕੇ ਕਿਸੇ ਹੋਰ ਧਰਮ ਦੇ ਵਿੱਚ ਜਾਣਾ, ਤੇ ਉਹ ਵੀ ਪੱਗਾਂ ਬੰਨ੍ਹ ਕੇ, ਜੇ ਜਾਣਾ ਆਪਣੇ ਨਾਮ ਵੀ ਬਦਲੋ, ਪੱਗਾਂ ਵੀ ਲਾਹੋ, ਨਾਮ ਬਦਲੋ ਆਪਣੇ, ਪੱਗਾਂ ਲਾਹੋ, ਚਲੇ ਜਾਓ ਤੁਸੀਂ। ਅਕਿਰਤ ਘਣ ਤਾਂ ਹੋ ਚੁੱਕੇ ਹਾਂ ਆਪਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਕੀਤੇ ਹੋਏ ਉਪਕਾਰ ਅਸੀਂ ਕਿੱਥੇ ਭੁਲਾ ਦੇਵਾਂਗੇ? ਤੇ ਗੁਰੂ ਰੂਪ ਸਾਧ ਸੰਗਤ ਜੀ, ਕਲਗੀਧਰ ਮਹਾਰਾਜ ਨੇ ਆਖ ਦਿੱਤਾ, ਕਹਿੰਦੇ ਮੈਂ ਤਾਂ ਇਹਨਾਂ ਦੇ ਸਣੇ ਹੀ ਅੰਮ੍ਰਿਤ ਛਕਣਾ ਪਵੇਗਾ। ਤੇ ਫੇਰ ਪਹਾੜੀ ਰਾਜਿਆਂ ਦੀ ਦੁਸ਼ਮਣੀ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਨਾਲ ਪਈ, ਜਿਹੜਾ ਘੇਰਾ ਪਿਆ ਹੈ ਉਸ ਦੀ ਸ਼ੁਰੂਆਤ ਹੈ ਜਿਹੜੀ ਉਹ ਇੱਥੋਂ ਹੋਈ ਸੀ। ਪਹਾੜੀ ਰਾਜੇ ਫਿਰ ਔਰੰਗਜ਼ੇਬ ਦੇ ਕੋਲ ਜਾਂਦੇ ਨੇ, ਔਰੰਗਜ਼ੇਬ ਦੇ ਕੋਲ ਜਾਂਦੇ ਨੇ ਤੇ ਦਿੱਲੀ ਜਾ ਕੇ ਉਹਨੂੰ ਭੜਕਾਉਂਦੇ ਨੇ ਵੀ ਸਾਡੀ ਮਦਦ ਕਰ, ਦਿੱਲੀ ਤੋਂ ਫੌਜ ਭੇਜ ਤੇ ਅਸੀਂ ਅਨੰਦਪੁਰ ਦੇ ਉੱਤੇ ਹਮਲਾ ਕਰਨਾ ਹੈ। ਗੁਰੂ ਸਾਹਿਬ ਨੇ ਜਿਹੜਾ ਅਨੰਦਪੁਰ ਸਾਹਿਬ ਸੀ ਇੱਕ ਸ਼ਹਿਰ ਬਣਾਇਆ ਸੀ ਤੇ ਇੱਕ ਸਟੇਟ ਦੀ ਤਰ੍ਹਾਂ ਕੰਮ ਕਰ ਰਿਹਾ ਸੀ, ਉਹ ਇੱਕ ਰਾਜ ਦੀ ਤਰ੍ਹਾਂ ਕੰਮ ਕਰ ਰਿਹਾ ਸੀ। ਔਰੰਗਜ਼ੇਬ ਕਹਿੰਦਾ ਕਿਸੇ ਨੂੰ ਘੋੜੇ ਤੇ ਨਹੀਂ ਚੜ੍ਹਨ ਦੇਣਾ, ਕਿਸੇ ਨੂੰ ਦਸਤਾਰ ਨਹੀਂ ਬੰਨ੍ਹਣ ਦੇਣੀ, ਮੈਂ ਨਗਾਰਾ ਨਹੀਂ ਵਜਾਉਣ ਦੇਣਾ ਕਿਸੇ ਨੂੰ। ਤੇ ਮਹਾਰਾਜ ਕਹਿੰਦੇ ਨਗਾਰਾ ਵੀ ਵਜਾਵਾਂਗੇ, ਘੋੜੇ ਤੇ ਵੀ ਚੜਾਂਗੇ ਤੇ ਦਸਤਾਰਾਂ ਦਮਾਲੇ ਵੀ ਬੰਨਾਂਗੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਉਹ ਸਾਰਾ ਕੁਝ ਕੀਤਾ ਜਿਸ ਦੇ ਉੱਤੇ ਔਰੰਗਜ਼ੇਬ ਨੇ ਪਾਬੰਦੀਆਂ ਲਾਈਆਂ ਹੋਈਆਂ ਸੀ।
ਤੇ ਜਿਹੜਾ ਅਨੰਦਪੁਰ ਸਾਹਿਬ ਹੈ ਉਸ ਨੂੰ ਇਸ ਤਰ੍ਹਾਂ ਦਾ ਵਸਾਇਆ ਵੀ ਜੇ ਕੋਈ ਸਰਨ ਲੈਣ ਆਵੇ ਉਹਨੂੰ ਸਰਨ ਵੀ ਮਿਲੇ, ਜੇ ਕੋਈ ਸ਼ਾਸਤਰ ਵਿੱਦਿਆ ਲੈਣ ਆਵੇ ਉਹਨੂੰ ਸ਼ਾਸਤਰ ਵਿੱਦਿਆ ਮਿਲੇ, ਜੇ ਕੋਈ ਸ਼ਾਸਤਰ ਵਿੱਦਿਆ, ਕੋਈ ਫਾਰਸੀ ਦੀ ਪੜ੍ਹਾਈ, ਕੋਈ ਅਰਬੀ ਦੀ ਪੜ੍ਹਾਈ, ਗੁਰਮੁਖੀ ਲੈਣ ਆਵੇ ਉਹਨੂੰ ਉਹ ਵੀ ਮਿਲੇ, ਤੇ ਭੁੱਖੇ ਨੂੰ ਲੰਗਰ ਮਿਲੇ। ਤੇ ਇਹ ਸਾਰਾ ਕੁਝ ਸੀ ਜਿਹੜਾ ਬਹੁਤ ਵਧੀਆ। ਜੇ ਕੋਈ ਗਰੀਬ ਆ ਗਿਆ, ਕੋਈ ਕਮਜ਼ੋਰ ਆ ਗਿਆ, ਇੱਕ ਬ੍ਰਾਹਮਣ ਆਇਆ, ਕਹਿੰਦਾ ਜੀ ਮੇਰੀ ਘਰ ਵਾਲੀ ਹੈ, ਉਸ ਨੂੰ ਬਸੀ ਪਠਾਣਾ ਦਾ ਪਠਾਨ ਹੈ ਜਿਹੜਾ ਚੱਕ ਕੇ ਲੈ ਗਿਆ। ਤੇ ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਬਾਬਾ ਅਜੀਤ ਸਿੰਘ ਜੀਆਂ ਨੂੰ ਸੌ ਸਿੰਘਾਂ ਦਾ ਜਥਾ ਦੇ ਕੇ ਭੇਜਿਆ ਤੇ ਉਸ ਦੀ ਘਰ ਵਾਲੀ ਨੂੰ ਛੁਡਾ ਕੇ ਲੈ ਕੇ ਆਂਦਾ। ਇੱਥੇ ਗਰੀਬ ਦੀ ਰੱਖਿਆ ਵੀ ਹੋ ਰਹੀ ਆ। ਤੇ ਇੱਥੇ ਆ ਕੇ ਦਿੱਲੀ ਦੇ ਬਾਦਸ਼ਾਹ ਦਾ ਪੁੱਤਰ ਬਹਾਦਰ ਸ਼ਾਹ ਉਹ ਵੀ ਆ ਕੇ ਇੱਥੇ ਸ਼ਰਨ ਲੈਂਦਾ ਹੈ ਤੇ ਉਹ ਵੀ ਆ ਕੇ ਮਹਾਰਾਜ ਜੀਆਂ ਦੀ ਮਦਦ ਹੈ ਜਿਹੜੀ ਉਹ ਲੈਂਦਾ ਹੈ। ਕਹਿੰਦਾ ਮਹਾਰਾਜ ਮੈਨੂੰ ਤਖਤ ਬਖਸ਼ੋ ਦਿੱਲੀ ਦਾ, ਤੇ ਜਿਹੜਾ ਕੁਝ ਤੁਸੀਂ ਕਹੋਗੇ ਤੇ ਮੈਂ ਉਹ ਦੇ ਦੇਵਾਂਗਾ। ਤੇ ਇਸ ਤਰ੍ਹਾਂ ਕਵੀ ਇੱਕ ਲਿਖਦਾ ਹੈ, ਕਹਿੰਦਾ ਕਹਿੰਦਾ ਸੱਚੇ ਪਾਤਸ਼ਾਹ ਜੀ ਜਦੋਂ ਤੇਰੇ ਦਰਸ਼ਨਾਂ ਦੀ ਤੜਫ ਪੈਦਾ ਹੁੰਦੀ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਮੈਂ ਜਾਵਾਂ ਤੇ ਤੂੰ ਤਖਤ ਤੇ ਬੈਠਾ ਹੋਵੇਂ, ਤੇ ਸੱਚੇ ਪਾਤਸ਼ਾਹ ਜੀ ਮੈਂ ਤੇਰਾ ਦਰਸ਼ਨ ਕਰਕੇ ਨਿਹਾਲ ਹੋ ਜਾਵਾਂ। ਤੇ ਇਸ ਤਰ੍ਹਾਂ ਇੱਕ ਕਵਿਤਾ ਲਿਖੀ ਹੈ ਇੱਕ ਕਵੀ ਨੇ। ਸਾਈਆਂ ਤੇਰੇ ਦੀਦ ਵਾਸਤੇ ਜਦੋਂ ਤੜਫਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ ਬੈਠਾ ਤਖਤਾਂ ਤੇ ਤੂੰ ਹੋਵੇ। ਜਾਵਾਂ ਮੈਂ ਅਨੰਦਪੁਰ ਨੂੰ ਬੈਠਾ ਤਖਤਾਂ ਤੇ ਤੂੰ ਹੋਵੇ। ਰੱਜ ਰੱਜ ਖੁਸ਼ੀਆਂ ਸਾਹਿਬਾ ਤੂੰ ਲੁਟਾ ਲਵੀਂ, ਆਣ ਕਦੇ ਮੌਜ ਚ ਸੀਨੇ ਨਾਲ ਲਾ ਲਵੀਂ।
ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਸਜਾਏ ਹੋਏ ਨੇ, ਸਾਡੇ ਤੋਂ ਰਕਾਬਾਂ ਚੰਗੀਆਂ ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ। ਸਾਡੇ ਤੋਂ ਰਕਾਬਾਂ ਚੰਗੀਆਂ ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ। ਤੇ ਲਿਖਦਾ ਹੈ ਕਵੀ, ਕਹਿੰਦਾ ਜਦੋਂ ਮੈਂ ਅਨੰਦਪੁਰ ਸਾਹਿਬ ਜਾਵਾਂ ਤੇ ਮੈਂ ਚਾਰੇ ਸਾਹਿਬਜ਼ਾਦਿਆਂ ਨੂੰ ਦੇਖ ਕੇ ਨਿਹਾਲ ਹੋ ਜਾਵਾਂ। ਦੇਖ ਚਾਰੇ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ। ਗੱਤਕੇ ਦੇ ਜੌਹਰ ਨੇ ਅਜੀਤ ਦੇ ਕਮਾਲ ਜੀ। ਜੁਝਾਰ ਜੋਰਾਵਰ ਸਿੰਘ ਦੇ ਚਿਹਰੇ ਨੂਰ ਪਏ ਫੱਬਦੇ ਨੇ। ਫਤਿਹ ਸਿੰਘ ਨਾਲ ਤੁਸਾਂ ਦੇ ਪਏ ਕਿੰਨੇ ਸੋਹਣੇ ਲੱਗਦੇ ਨੇ। ਫਤਿਹ ਸਿੰਘ ਨਾਲ ਤੁਸਾਂ ਦੇ ਪਏ ਕਿੰਨੇ ਸੋਹਣੇ ਲੱਗਦੇ ਨੇ। ਰਾਜਿਆਂ ਨੂੰ ਚੁਭੇ ਤੇਰੇ ਮੁਖ ਦਾ ਸਕੂਨ ਕਿਉਂ? ਵਾਰ ਸਰਬੰਸ ਦਿੱਤਾ ਐਸਾ ਵੀ ਜਨੂਨ ਕਿਉਂ? ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ। ਕੰਡਿਆਂ ਤੇ ਸੌ ਕੇ ਸੈਨ ਸਾ ਦੱਸ ਕਿੰਜ ਮੁਸਕਾਇਆ ਏ। ਕੰਡਿਆਂ ਤੇ ਸੌ ਕੇ ਸੈਨ ਸਾ ਦੱਸ ਕਿੰਜ ਮੁਸਕਾਇਆ ਏ। ਸਿਫਤਾਂ ਦੇ ਅੱਗੇ ਸੋਚ ਫਿੱਕੀ ਨਿਰਵੈਰ ਦੀ। ਗਲੀ ਗਲੀ ਪੂਜਣ ਦੇ ਜੋਗ ਤੇਰੇ ਸੈਰ ਦੀ। ਕਰਦੇ ਹਾਂ ਪਿਆਰ ਤਨ ਹੀ ਤਨ ਤੂੰ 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 ਹੀ ਰੂਹ ਪਾਤਸ਼ਾਹ।
ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਹੋ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਤੇ ਇਸ ਤਰ੍ਹਾਂ ਕਵੀ ਹੈ ਜਿਹੜਾ ਉਹ ਅਨੰਦਪੁਰ ਸਾਹਿਬ ਦਾ ਜਿਹੜਾ ਨਕਸ਼ਾ ਹੈ ਉਸ ਨੂੰ ਆਪਣੇ ਸ਼ਬਦਾਂ ਦੇ ਵਿੱਚ ਲਿਖਦਾ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ, ਨੌ ਮਹੀਨੇ ਦਾ ਘੇਰਾ ਪਿਆ। ਘੇਰਾ ਪੈਣ ਤੋਂ ਬਾਅਦ ਦੇ ਵਿੱਚ ਸਿੱਖਾਂ ਦੇ ਕਹਿਣ ਤੇ ਬਾਕੀ ਪੰਡਤਾਂ ਨੇ ਆਪਣੀ ਗਊ ਬਣਾ ਕੇ ਆਟੇ ਦੀ ਉਹ ਕੀਤੀ ਸਤਿਗੁਰਾਂ ਦੇ ਅੱਗੇ, ਤੇ ਕੁਰਾਨ ਸ਼ਰੀਫ ਦੀਆਂ ਸੌਹਾਂ ਖਾਧੀਆਂ ਗਈਆਂ। ਫਿਰ ਅਨੰਦਪੁਰ ਸਾਹਿਬ ਨੂੰ ਛੱਡਿਆ। ਛੱਡ ਕੇ ਸੱਚੇ ਪਾਤਸ਼ਾਹ ਜੀ ਜਦੋਂ ਸਰਸਾ ਦੇ ਉੱਤੇ ਆਏ, ਸਰਸਾ ਦੇ ਉੱਤੇ ਆਏ ਸਤਿਗੁਰ ਸੱਚੇ ਪਾਤਸ਼ਾਹ ਜੀ, ਤੇ ਸਰਸਾ ਦੇ ਵਿੱਚ ਬਾੜ ਆਈ ਹੋਈ ਸੀ ਉਸ ਦਿਨ। ਤੇ ਕਲਗੀਧਰ ਸੱਚੇ ਪਾਤਸ਼ਾਹ ਜੀ ਕਹਿੰਦੇ, ਪਹਿਲਾਂ ਘੋੜਾ ਅਸੀਂ ਵਾੜਾਂਗੇ ਸਰਸਾ ਦੇ ਵਿੱਚ। ਤੇ ਸਰਸਾ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਆਪਣਾ ਘੋੜਾ ਹੈ ਜਿਹੜਾ ਪਹਿਲਾਂ ਆਪ ਵਾੜਿਆ, ਫਿਰ ਸਿੰਘ ਨੇ ਦਸ ਵਿੱਚ ਵੜਦੇ ਨੇ ਤੇ ਦੋ ਨਿਕਲਦੇ ਨੇ, ਅੱਠ ਵਿੱਚ ਹੀ ਰੁੜ ਜਾਂਦੇ ਨੇ। ਇੰਨਾ ਤੇਜ਼ ਸੀ ਜਿਹੜਾ ਪਾਣੀ ਦਾ ਵਹਾਅ ਸੀ। ਤੇ ਸਿੰਘਾਂ ਦੇ ਨਾਲ ਵੱਡੇ ਸਾਹਿਬਜ਼ਾਦੇ ਸਰਸਾ ਪਾਰ ਕਰ ਜਾਂਦੇ ਨੇ ਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇਹ ਸਰਹੰਦ ਵੱਲ ਨੂੰ ਨਾਲ ਨਾਲ ਸਰਸਾ ਦੇ ਤੁਰ ਪੈਂਦੇ ਨੇ। ਤੇ ਇੱਥੇ ਆ ਕੇ ਜਿਹੜਾ ਪਰਿਵਾਰ ਹੈ, ਮਾਤਾ ਜੀ, ਮਾਤਾ ਸੁੰਦਰ।